ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਸੋਸ਼ਲ ਮੀਡੀਆ ਉੱਤੇ ਛੋਟੇ ਸਿੱਧੂ ਮੂਸੇਵਾਲੇ ਦੀ ਇਹ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਨੂੰ ਹੁਣ ਤੱਕ ਇੱਕ ਲੱਖ ਲੋਕਾਂ ਨੇ ਸ਼ੇਅਰ ਕਰ ਦਿੱਤਾ ਹੈ। ਅਤੇ ਤੁਸੀਂ ਦੇਖੋ ਕਿ ਛੋਟੇ ਸਿੱਧੂ ਮੂਸੇਵਾਲੇ ਨੇ ਵੀ ਆਪਣੇ ਨਾਮ ਵੱਡੇ ਰਿਕਾਰਡ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਤਾਂ ਦੋਸਤੋ, ਅੱਜ ਗੱਲ ਕਰਦੇ ਹਾਂ ਗੁਲਾਬ ਸਿੱਧੂ ਵਰਸਸ ਐਲੀ ਮਾਂਗਟ। ਐਲੀ ਮਾਂਗਟ ਨੂੰ ਤਾਂ ਦੋਸਤੋ ਤੁਸੀਂ ਜਾਣਦੇ ਹੋ, ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਬਹੁਤ ਵੱਡਾ ਸਿੰਗਰ ਹੈ ਅਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿੱਧੂ ਮੂਸੇਵਾਲੇ ਦੇ ਨਾਲ ਐਲੀ ਮਾਂਗਟ ਦੀ ਬਹੁਤ ਵਧੀਆ ਯਾਰੀ ਸੀ ਅਤੇ ਸਿੱਧੂ ਮੂਸੇਵਾਲੇ ਦੇ ਕਈ ਵਾਰ ਘਰ ਵੀ ਆਇਆ ਹੈ ਐਲੀ ਮਾਂਗਟ ਪਿੰਡ ਮੂਸੇ। ਅਤੇ ਇੱਕ ਦੋ ਮਹੀਨੇ ਪਹਿਲਾਂ ਐਲੀ ਮਾਂਗਟ ਦੀ ਇੱਕ ਇੰਟਰਵਿਊ ਦੇ ਵਿੱਚ ਐਲੀ ਮਾਂਗਟ ਨੇ ਇੱਕ ਵਿਵਾਦਤ ਬਿਆਨ ਦਿੱਤਾ ਸੀ, ਜਿਸ ਵਿੱਚ ਉਹ ਸਿੱਧੂ ਮੂਸੇਵਾਲੇ ਨੂੰ ਕਹਿ ਰਿਹਾ ਸੀ ਕਿ ਉਹ ਗੈਂਗਸਟਰਾਂ ਤੋਂ ਮਾਫੀ ਮੰਗ ਲੈਂਦਾ ਤਾਂ ਚੰਗਾ ਰਹਿੰਦਾ, ਹੁਣ ਮਰਨ ਤੋਂ ਬਾਅਦ ਉਸਨੇ ਕੀ ਖੱਟਿਆ। ਤਾਂ ਦੋਸਤੋ, ਉਸ ਵੇਲੇ ਸਿੱਧੂ ਆਰਮੀ ਨੇ ਐਲੀ ਮਾਂਗਟ ਨੂੰ ਬਹੁਤ ਮਾੜਾ ਚੰਗਾ ਕਿਹਾ ਸੀ ਅਤੇ ਦੋਸਤੋ, ਉਸ ਦਾ ਇੰਨਾ ਮਾਨ ਸਨਮਾਨ ਹੋਣਾ ਤਾਂ ਬਣਦਾ ਸੀ, ਕਿਉਂਕਿ ਜਿਸ ਦੇ ਨਾਲ ਯਾਰੀ ਸੀ ਉਸ ਨੂੰ ਹੀ ਆਪਣੇ ਇੰਟਰਵਿਊ ਦੇ ਵਿੱਚ ਭੰਡਣਾ ਬਹੁਤ ਮਾੜੀ ਗੱਲ ਹੈ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਗੁਲਾਬ ਸਿੱਧੂ ਅਤੇ ਐਲੀ ਮਾਂਗਟ ਦੀ ਨਵੀਂ ਕੰਟਰੋਵਰਸੀ ਬਾਰੇ। ਆਪਣੇ ਇੰਟਰਵਿਊ ਦੇ ਵਿੱਚ ਐਲੀ ਮਾਂਗਟ ਨੇ ਇਹ ਕਿਹਾ ਕਿ ਮੈਂ ਗੁਲਾਬ ਸਿੱਧੂ ਨੂੰ ਮੈਸੇਜ ਵੀ ਕੀਤੇ ਕਿ ਆ ਜਾ ਆਪਾਂ ਕੋਈ ਗੀਤ ਕਰਦੇ ਹਾਂ, ਪਰ ਗੁਲਾਬ ਸਿੱਧੂ ਦੀ ਟੀਮ ਵੱਲੋਂ ਮੈਨੂੰ ਕੋਈ ਰਿਪਲਾਈ ਨਹੀਂ ਦਿੱਤਾ ਜਾਂਦਾ ਜਾਂ ਜਦੋਂ ਵੀ ਕਿਹਾ ਜਾਂਦਾ ਹੈ ਤਾਂ ਮੈਨੂੰ ਲਾਰੇ ਲਾ ਦਿੱਤੇ ਜਾਂਦੇ। ਤਾਂ ਦੋਸਤੋ, ਐਲੀ ਮਾਂਗਟ ਦੀਆਂ ਇਹਨਾਂ ਗੱਲਾਂ ਤੋਂ ਬਾਅਦ ਗੁਲਾਬ ਸਿੱਧੂ ਦੇ ਦੋਸਤ ਜੌਂਟੀ ਢਿੱਲੋਂ ਦਾ ਇੱਕ ਰਿਪਲਾਈ ਆਇਆ। ਉਸਨੇ ਆਪਣੀ ਸਟੋਰੀ ਦੇ ਵਿੱਚ ਕੁਝ ਲਿਖਿਆ ਹੈ ਜੋ ਐਲੀ ਮਾਂਗਟ ਨੂੰ ਰਿਪਲਾਈ ਲੱਗ ਰਿਹਾ ਹੈ। ਹਾਲਾਂਕਿ ਉਸ ਸਟੋਰੀ ਦੇ ਵਿੱਚ ਐਲੀ ਮਾਂਗਟ ਦਾ ਕੋਈ ਵੀ ਜ਼ਿਕਰ ਨਹੀਂ ਕੀਤਾ ਗਿਆ ਜੌਂਟੀ ਢਿੱਲੋਂ ਦੇ ਵੱਲੋਂ। ਤਾਂ ਦੋਸਤੋ, ਜੌਂਟੀ ਢਿੱਲੋਂ ਆਪਣੀ ਉਸ ਸਟੋਰੀ ਦੇ ਵਿੱਚ ਲਿਖਦਾ ਹੈ ਕਿ ਅੱਜ ਕੱਲ੍ਹ ਲੋਕ ਮੈਨੂੰ ਰੀਲਾਂ ਭੇਜ ਰਹੇ ਨੇ ਕਿਸੇ ਕਲਾਕਾਰ ਦੀਆਂ। ਚਲੋ ਆਪਾਂ ਨੂੰ ਕੁਝ ਬੋਲਣ ਦੀ ਲੋੜ ਨਹੀਂ ਸੀ, ਪਰ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਦੋਂ ਗੁਲਾਬ ਸਿੱਧੂ ਬਾਈ ਦਾ ਡਾਊਨਫਾਲ ਸੀ ਉਦੋਂ ਕਿੱਥੇ ਸੀ ਤੁਸੀਂ ਸਾਰੇ? ਉਦੋਂ ਕਿਸੇ ਨੇ ਕਿਹਾ ਕਿ ਆ ਜਾ ਗੁਲਾਬ, ਤੇਰੇ ਨਾਲ ਗਾਣਾ ਕਰਦੇ ਆਂ। ਜੇ ਅੱਜ ਗੁਲਾਬ ਸਿੱਧੂ ਦਾ ਚੰਗਾ ਟਾਈਮ ਆਇਆ ਤਾਂ ਯਾਰ ਤੁਸੀਂ ਆਪਣੀ ਇੰਟਰਵਿਊਆਂ ਦੇ ਵਿੱਚ ਉਸ ਨੂੰ ਭੰਡਣਾ ਸ਼ੁਰੂ ਕਰ ਦਿੱਤਾ। ਅਤੇ ਜੌਂਟੀ ਢਿੱਲੋਂ ਨੇ ਆਪਣੀ ਇੱਕ ਹੋਰ ਸਟੋਰੀ ਲਾਉਂਦਿਆਂ ਲਿਖਿਆ ਹੈ ਕਿ ਕਹਿੰਦੇ ਨੇ ਕੋਈ ਬੰਦਾ ਗੁਲਾਬ ਸਿੱਧੂ ਬਾਈ ਬਾਰੇ ਬੋਲ ਰਿਹਾ, ਗੁਲਾਬ ਨੇ ਮੇਰੇ ਨਾਲ ਗਾਣਾ ਨਹੀਂ ਕਰਿਆ। ਉਹਨੂੰ ਪੁੱਛਦੇ ਆ ਕਿ ਬਾਈ, ਜਦੋਂ ਗੁਲਾਬ ਬਾਈ ਦਾ ਡਾਊਨਫਾਲ ਚੱਲ ਰਿਹਾ ਸੀ ਉਦੋਂ ਤਾਂ ਤੁਸੀਂ ਬਹੁਤ ਵੱਡੇ ਸਟਾਰ ਕਲਾਕਾਰ ਸੀ, ਤੁਸੀਂ ਕਿਉਂ ਨਹੀਂ ਗੁਲਾਬ ਬਾਈ ਦੀ ਮਦਦ ਕੀਤੀ? ਤੁਸੀਂ ਵੀ ਤਾਂ ਕਹਿੰਦੇ ਕਿ ਆ ਜਾ ਗੁਲਾਬ, ਤੇਰਾ ਗਾਣਾ ਕਰਦੇ ਆਂ। ਜੇ ਅੱਜ ਗੁਲਾਬ ਬਾਈ ਦਾ ਸੋਹਣਾ ਕੰਮ ਚੱਲਣ ਲੱਗਿਆ ਤਾਂ ਤੁਸੀਂ ਮੰਦਾ ਚੰਗਾ ਬੋਲਣ ਲੱਗ ਗਏ ਹੋ ਯਾਰ। ਹੱਦ ਆ ਯਾਰ, ਗੁਲਾਬ ਬਾਈ ਦੇ ਸੁਭਾਅ ਬਾਰੇ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਤਾਂ ਦੋਸਤੋ, ਸੱਚੀ ਗੱਲ ਆ, ਯਾਰੀ ਹੋਵੇ ਤਾਂ ਗੁਲਾਬ ਸਿੱਧੂ ਤੇ ਜੌਂਟੀ ਢਿੱਲੋਂ ਬਾਈ ਵਰਗੀ। ਇਹ ਕਿ ਐਲੀ ਮਾਂਗਟ ਦੁਆਰਾ ਮਾੜਾ ਤਾਂ ਗੁਲਾਬ ਸਿੱਧੂ ਬਾਈ ਨੂੰ ਬੋਲਿਆ ਗਿਆ, ਪਰ ਰਿਪਲਾਈ ਜੌਂਟੀ ਢਿੱਲੋਂ ਬਾਈ ਨੇ ਕੀਤਾ। ਤਾਂ ਦੋਸਤੋ, ਹੁਣ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ। ਅਤੇ ਜੌਂਟੀ ਢਿੱਲੋਂ ਦੇ ਵੱਲੋਂ ਐਲੀ ਮਾਂਗਟ ਨੂੰ ਜੋ ਵੀ ਰਿਪਲਾਈ ਕੀਤੇ ਗਏ ਨੇ, ਕੀ ਉਹ ਸਹੀ ਨੇ? ਆਪਣੇ ਵਿਚਾਰ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਅਤੇ ਸਿੱਧੂ ਮੂਸੇਵਾਲੇ ਦੇ ਫੈਨਜ਼ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਣਾ ਜੀ।